ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਜੀਵਨ ਜਾਚ ਬਾਬਾ ਬਕਾਲਾ ਸਾਹਿਬ ਰਜਿਸਟਰਡ ਪੰਜਾਬ ਵੱਲੋਂ ਜੋ ਚੂੰਗ ਪਿੰਡ ਵਿੱਚ 100 ਬੱਚਿਆਂ ਨੇ ਪੇਪਰ ਦਿੱਤਾ ਸੀ, ਅੱਜ ਉਹਨਾਂ ਨੂੰ ਇਨਾਮ ਵੰਡ ਕੀਤੀ ਗਈ ਹੈ। ਦੋ ਬੱਚਿਆਂ ਨੇ ਸਮਾਰਟ ਵਾਚ ਪ੍ਰਾਪਤ ਕੀਤੀਆਂ ਨੇ, ਤਿੰਨ ਬੱਚਿਆਂ ਨੇ ਸਕੂਲ ਬੈਗ, ਲੰਚ ਬਾਕਸ ਅਤੇ ਵਾਟਰ ਦੀ। ਜੋ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਗੁਰਬਾਣੀ ਦੇ ਗਿਣਤੀ ਦੇ ਅੱਖਰ ਨੇ, ਉਹ ਗੁਰਮੁਖੀ ਵਿੱਚ ਨੇ, ਉਹ ਬੱਚਿਆਂ ਨੂੰ ਅੱਜ ਤੱਕ ਲਗਭਗ ਸਿਖਾ ਦਿੱਤੀ ਗਈ ਹੈ। ਨਾਲ ਪੰਜਾਬੀ ਭਾਸ਼ਾ, ਨਾਲ ਗੁਰਬਾਣੀ ਦੇ ਸ਼ਬਦ ਅਤੇ ਉਹ ਸ਼ਬਦ ਜਿਨ੍ਹਾਂ ਦੇ ਵਿੱਚ ਰੋਜ਼ਾਨਾ ਜ਼ਿੰਦਗੀ ਦੇ ਵਿੱਚੋਂ ਸੌਖੇ ਸ਼ਬਦਾਂ ਦੇ ਵਿੱਚ ਬੱਚੇ ਜਿਹੜੇ ਸਿੱਖਿਆ ਪ੍ਰਾਪਤ ਕਰ ਸਕਦੇ, ਕਿਉਂਕਿ ਅੱਜ ਕੱਲ੍ਹ ਆਪਾਂ ਵੇਖਦੇ ਨਸ਼ੇ ਵਿਸ਼ੇ ਵਿਕਾਰ ਉਹ ਬੱਚੇ ਕਰ ਰਹੇ ਨਸ਼ੇ ਜੋ ਬਾਹਰ ਇਹ 12-12 ਪੜ੍ਹੇ ਨੇ। ਇਹਦੇ ਨਾਲ ਇਹ ਜ਼ਰੂਰੀ ਹੈ ਕਿ ਗੁਰਬਾਣੀ ਦਾ ਵੀ ਅਧਿਐਨ ਬੜਾ ਜ਼ਰੂਰੀ ਹੈ। ਦੁਨਿਆਵੀ ਭਾਸ਼ਾ ਦੇ, ਦੁਨਿਆਵੀ ਗਿਆਨ ਦੇ ਨਾਲ ਨਾਲ ਗੁਰਬਾਣੀ ਦਾ ਗਿਆਨ ਜਿਹੜਾ ਬਹੁਤ ਹੋਣਾ ਜ਼ਰੂਰੀ ਹੈ। ਹਾਂਜੀ, ਸਿੱਖ ਜੀਵਨ ਜਾਚ ਪੰਜਾਬ ਵੱਲੋਂ ਇਹ ਪੇਪਰ ਲਿਆ ਗਿਆ ਜੀ। 15 ਬੱਚਿਆਂ ਨੇ ਪੋਜੀਸ਼ਨਾਂ ਪ੍ਰਾਪਤ ਕੀਤੀਆਂ, 85 ਬੱਚਿਆਂ ਨੂੰ ਟਰਾਫੀਆਂ ਦੇ ਕੇ ਸਨਮਾਨਿਤ ਕੀਤਾ ਹੈ ਤੇ ਨਾਲ ਉਹਨਾਂ ਵਿੱਚੋਂ 20 ਬੱਚੇ ਉਹ ਸਨ ਜਿਨ੍ਹਾਂ ਨੇ ਸੁਣਾ ਕੇ ਪੇਪਰ ਦਿੱਤਾ ਹੈ ਤੇ ਬਾਕੀ ਬੱਚਿਆਂ ਨੇ ਲਿਖ ਕੇ ਪੇਪਰ ਦਿੱਤਾ। ਤਿੰਨ ਗਰੁੱਪ ਸਨ, ਦੂਸਰੀ ਤੋਂ ਪੰਜਵੀਂ ਤੇ ਉਸ ਤੋਂ ਥੱਲੇ ਸੁਣਾਉਣ ਵਾਲੇ ਸਨ, ਛੇਵੀਂ ਤੋਂ 10ਵੀਂ ਤੇ 11ਵੀਂ 12ਵੀਂ ਇਹ ਤੀਜਾ ਗਰੁੱਪ। ਤਿੰਨਾਂ ਗਰੁੱਪਾਂ ਨੂੰ ਸਿਲੇਬਸ ਦਿੱਤਾ ਸੀ, ਉਹ ਪੜ੍ਹ ਕੇ ਪੇਪਰ ਲਿਆ ਸੀ। ਪੇਪਰ ਦੇ ਵਿੱਚੋਂ ਜਿਹੜਾ ਬਹੁਤ ਵਧੀਆ ਤਰੀਕੇ ਨਾਲ ਰਿਜ਼ਲਟ ਬਣਾ ਕੇ ਸੰਗਤਾਂ ਦੇ ਸਾਹਮਣੇ ਜਿਹੜਾ ਉਹ ਬੱਚਿਆਂ ਨੇ ਇਨਾਮ ਪ੍ਰਾਪਤ ਕੀਤੇ ਹਨ। ਬਾਕੀ ਸਾਰਿਆਂ ਬੱਚਿਆਂ ਨੂੰ ਟਰਾਫੀਆਂ ਦੇ ਕੇ ਸਨਮਾਨਿਤ ਕੀਤਾ ਗਿਆ। ਬੱਚਿਆਂ ਦੇ ਮਾਤਾ ਪਿਤਾ, ਨਗਰ ਨਿਵਾਸੀ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਆਪੋ ਆਪਣੇ ਬੱਚਿਆਂ ਨੂੰ ਘਰਾਂ ਦੇ ਵਿੱਚ ਗੁਰਬਾਣੀ ਸਿਖਾਈ। ਅਤੇ ਨਾਲ ਹੀ ਬੇਨਤੀ ਹੈ, ਬੱਚਿਆਂ ਨੂੰ ਕੇਸ ਰਖਵਾਓ, ਬੱਚਿਆਂ ਨੂੰ ਪੰਜਾਬੀ ਪੜ੍ਹਨੀ ਸਿਖਾਓ, ਗੁਰਬਾਣੀ ਨਾਲ ਜੁੜੋ, ਅੰਮ੍ਰਿਤ ਛਕਾਓ। ਜਥੇਦਾਰ ਬਾਬਾ ਜੋਗਾ ਸਿੰਘ ਜੀ ਮਿਸਲ ਸ਼ਹੀਦਾਂ ਤਰਨਾ ਦਲ, ਸੱਚਖੰਡ ਵਾਸੀ ਜਥੇਦਾਰ ਬਾਬਾ ਗੱਜਣ ਸਿੰਘ ਜੀ, ਮਹਾਂਪੁਰਖਾਂ ਦੇ ਬੋਲਾਂ ਅਨੁਸਾਰ ਇਸ ਨਗਰ ਨੇ ਜਿਹੜਾ ਬਹੁਤ ਸਾਥ ਦਿੱਤਾ। ਸਾਰੀਆਂ ਸੰਗਤਾਂ ਦਾ ਸਿੱਖ ਜੀਵਨ ਜਾਚ ਪੰਜਾਬ ਵੱਲੋਂ ਧੰਨਵਾਦ। ਤੇ ਨਾਲ ਹੀ Miri Piri Channel ਜਿਹੜੇ ਵੀਰ ਰੋਜ਼ ਪਾਉਂਦੇ ਨੇ, ਸੰਗਤਾਂ ਨੂੰ ਜਾਣਕਾਰੀਆਂ ਦਿੰਦੇ ਰਹਿੰਦੇ ਨੇ, ਧਰਮ ਨਾਲ ਜੋੜਦੇ ਨੇ, ਉਹਨਾਂ ਦਾ ਵੀ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।